ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਗਤਿਆਂ ਅਸੀਂ ਤੇਰੇ ਦਰ ਦੇ, ਹੱਥ ਬੰਨ੍ਹ ਅਰਦਾਸਾਂ ਕਰਦੇ, ਕੱਢ ਦੇ ਤੇਰੇ ਹਾੜੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। 84 ਲੱਖ ਦਾ ਗੇੜ ਕੱਢ ਕੇ ਮਾਨਸ ਦੇਹੀ ਪਾਈ, ਤੈਨੂੰ ਪਾਵਣ ਦੇ ਲਈ ਦਾਤਿਆ, ਕੱਢ ਦੇ ਤੇਰੇ ਹਾੜੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਕਲਯੁਗ ਦੀ ਜੋ ਫੌਜ ਬਣਾਈ, ਸਾਨੂੰ ਘੇਰਾ ਜਾਵੇ ਪਾਈ। ਕਲਯੁਗ ਦੀ ਜੋ ਫੌਜ ਬਣਾਈ, ਸਾਨੂੰ ਘੇਰਾ ਜਾਵੇ ਪਾਈ। ਇਸ ਤੋਂ ਆਪ ਛਡਾਈਂ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਇੱਕ ਵੱਖਰਾ ਰੂਪ ਬਣਾ ਦੇ ਦਾਤਾ, ਖਾਲਸਾ ਇੱਕ ਸਜਾ ਦੇ ਦਾਤਾ। ਇੱਕ ਵੱਖਰਾ ਰੂਪ ਬਣਾ ਦੇ ਦਾਤਾ, ਖਾਲਸਾ ਇੱਕ ਸਜਾ ਦੇ ਦਾਤਾ। ਅਸੀਂ ਸਿੰਘ ਸਜ ਜਾਈਏ ਸਾਰੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਕਾਲ ਤੂੰ ਹੀ ਹੈ, ਕਵੀ ਤੂੰ ਹੀ ਹੈ। ਕਾਲ ਤੂੰ ਹੀ ਹੈ, ਕਵੀ ਤੂੰ ਹੀ ਹੈ, ਹੋਰ ਵਿੱਚ ਨਾ ਕੋਈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਕੋਈ। ਦੋਹਾਂ ਸਿਰਿਆਂ ਕਾ ਆਪ ਸੁਆਮੀ, ਖੇਲੇ ਬਿਗਸੇ ਅੰਤਰਜਾਮੀ। ਚੰਗੇ ਹਾਂ ਜਾਂ ਮਾੜੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਬਖਸ਼ੀਂ ਬਖਸ਼ਣ ਹਾਰੇ, ਸਾਨੂੰ ਬਖਸ਼ ਲਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।